ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ ਜੀ। ਲੜੀਵਾਰ ਵਿਆਖਿਆ ਚੱਲ ਰਹੀ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੇ ਵਿੱਚੋਂ ਜੀ। ਅੱਜ ਆਪਾਂ ਛੇਵੀਂ ਅਸ਼ਟਪਦੀ ਦੇ ਸਲੋਕ ਤੇ ਪਹਿਲੇ ਪਦ ਦੀ ਵਿਚਾਰ ਕਰਨੀ ਹੈ। ਆਓ ਜੀ ਗੁਰੂ ਸਾਹਿਬ ਜੀ ਸਲੋਕ ਦਾ ਆਪਾਂ ਜਾਪ ਕਰ ਲਈਏ। ਸਲੋਕ। ਕਾਮ ਕਰੋਧ ਅਰ ਲੋਭ ਮੋਹ ਬਿਨ ਸਜਾਏ ਅਹਮੇਵ, ਨਾਨਕ ਪ੍ਰਭ ਸ਼ਰਨਾਗਤੀ ਕਰ ਪ੍ਰਸਾਦ ਗੁਰਦੇਵ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਕਾਮ ਕ੍ਰੋਧ ਅਰ ਲੋਭ ਮੋਹ ਬਿਨ ਸਜਾਏ ਅਹਮੇਵ। ਇਹ ਸਰੀਰ ਦੇ ਜੀ ਪੰਜੇ ਵਿਕਾਰ ਜੋ ਸਰੀਰ ਨੂੰ ਨਾਸ ਕਰ ਦਿੰਦੇ ਹੈ। ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਲਿਖਿਆ, ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਹਿੰਦੇ ਜਿਵੇਂ ਸੁਹਾਗਾ ਹੁੰਦਾ ਨਾ, ਉਹ ਢਾਲ ਦਿੰਦਾ ਜੀ ਸਿਉਣੇ ਨੂੰ, ਸੁਨਾਰ ਵੀਰ ਕੋਲੇ ਹੁੰਦਾ ਗਾ। ਕਹਿੰਦੇ ਸਰੀਰ ਨੂੰ ਕਾਮ ਤੇ ਕ੍ਰੋਧ ਐਂ ਗਾਲ ਕੇ ਰੱਖ ਦਿੰਦੇ ਆ ਜੀ, ਮਨੁੱਖ ਦੀ ਬਿਰਤੀ ਅੰਦਰਲੀ ਖਤਮ ਹੋ ਜਾਂਦਾ ਮਨੁੱਖ ਜਮਾਂ ਅੰਦਰੋਂ, ਹੋਰ ਉਹਨੂੰ ਕੁਝ ਸੁੱਝਦਾ ਹੀ ਨਹੀਂ, ਬਸ ਗਲ ਜਾਂਦਾ ਸਰੀਰ ਜੀ। ਆਪਾਂ ਕੱਲ੍ਹ ਗੱਲ ਕੀਤੀ ਸੀ, ਜਿਹੜੀ ਚੀਜ਼ ਗਲ ਜੇ ਉਹ ਖਤਮ ਹੋ ਜਾਂਦੀ ਹੈ, ਗਲੀ ਹੋਈ ਚੀਜ਼ ਖਤਮ ਹੋ ਜਾਂਦੀ ਹੈ। ਗੁਰੂ ਜੀ ਕਹਿੰਦੇ ਕਾਮ ਕ੍ਰੋਧ ਬੰਦੇ ਨੂੰ ਗਾਲ ਦਿੰਦੇ ਹੈ। ਕਾਮ ਕ੍ਰੋਧ ਕਾਇਆ ਕਉ ਗਾਲੈ, ਜਿਉ ਕੰਚਨ ਸੁਹਾਗਾ ਢਾਲੈ, ਢਾਲ ਦਿੰਦੇ ਆ ਜੀ। ਆਤਸ਼ ਸੁਜਾਕ ਵਰਗੀਆਂ ਭਿਆਨਕ ਬਿਮਾਰੀਆਂ ਮਨੁੱਖ ਨੂੰ ਚੁੰਬੜ ਜਾਂਦੀਆਂ, ਏਡਜ਼ ਵਰਗੀਆਂ ਭਿਆਨਕ ਬਿਮਾਰੀਆਂ ਚੁੰਬੜ ਜਾਂਦੀਆਂ ਮਨੁੱਖ ਨੂੰ। ਤੇ ਗੁਰੂ ਸਾਹਿਬ ਜੀ ਨੇ ਤਾਂ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਹਿਲਾਂ ਹੀ ਗੁਰਸਿੱਖ ਨੂੰ ਉੱਚਾ ਜੀਵਨ ਦਿੱਤਾ ਜੀ, ਕਰੈਕਟਰ ਬਹੁਤ ਉੱਚਾ ਦਿੱਤਾ ਗਾ। ਇਹ ਸਿੱਖਾ, ਤੈਨੂੰ ਤੇਰੇ ਜੀਵਨ ਨੂੰ ਕੋਈ ਆਂਚ ਨਹੀਂ ਆਉਣੀ ਚਾਹੀਦੀ, ਤੇਰਾ ਜੀਵਨ ਬਹੁਤ ਉੱਚਾ ਹੋਣਾ ਚਾਹੀਦਾ, ਬਹੁਤ ਉੱਚਾ। ਸੋ ਗੁਰੂ ਜੀ ਕਹਿੰਦੇ ਕਾਮ ਕ੍ਰੋਧ ਅਰ ਲੋਭ ਮੋਹ। ਜੇ ਆਪਾਂ ਇਹ ਪੰਜਾਂ ਵਿਕਾਰਾਂ ਉੱਤੇ ਗੱਲ ਕਰਾਂਗੇ ਤਾਂ ਬਹੁਤ ਲੰਮੀ ਹੋ ਜੂਗੀ।
ਬਸ ਇਹੀ ਕਹਿ ਸਕਦੇ ਹਾਂ ਆਪਾਂ ਭਾਈ, ਬੰਦੇ ਨੂੰ ਇਹ ਨਾਸ਼ ਕਰ ਦਿੰਦੇ ਆ, ਨਾਸ਼ ਕਰ ਦਿੰਦੇ ਆ ਜੇ ਕਿਤੇ ਗੁਰੂ ਨਾਲ ਨਾ ਜੁੜਿਆ ਤਾਂ। ਤੇ ਪਰ ਕਾਮ, ਕ੍ਰੋਧ, ਲੋਭ ਤੇ ਮੋਹ ਤੇ ਹੰਕਾਰ ਇਹ ਬੰਦੇ ਨੂੰ ਕੰਮ ਵੀ ਦਿੰਦੇ ਆ, ਪਰ ਕਦੋਂ? ਜਦੋਂ ਰੱਬ ਦੀ ਸ਼ਰਨ ਵਿੱਚ ਆਇਆ, ਗੁਰੂ ਦੀ ਸ਼ਰਨ ਵਿੱਚ ਆਇਆ, ਪ੍ਰਮਾਤਮਾ ਦੀ ਸ਼ਰਨ ਵਿੱਚ ਆ ਗਿਆ। ਜਦੋਂ ਵਾਹਿਗੁਰੂ ਕਿਰਪਾ ਕਰੇ, ਕਰ ਪ੍ਰਸਾਦ ਗੁਰਦੇਵ, ਜਦੋਂ ਗੁਰੂ ਕਿਰਪਾ ਕਰ ਦਿੰਦਾ ਨਾ ਪਿਆਰਿਓ, ਫਿਰ ਇਹ ਤਾਂ ਕਹਿੰਦੇ ਇਹਨਾਂ ਠੱਗਣ ਠੱਗ ਜੇ ਗੁਰ ਕੀ ਪੈਰੀ ਪਾਹੇ। ਬਾਬਾ ਕਬੀਰ ਜੀ ਕਹਿੰਦੇ ਮੈਂ ਤਾਂ ਇਹਨਾਂ ਠੱਗਾਂ ਨੂੰ ਵੀ ਠੱਗੀ ਬੈਠਾਂਗਾ, ਜਿਹੜੇ ਠੱਗਾਂ ਨੇ ਸਾਰੇ ਸੰਸਾਰ ਨੂੰ ਕਹਿੰਦੇ ਠੱਗਿਆ ਹੋਇਆ ਹੈ, ਮੈਂ ਕਹਿੰਦੇ ਇਹਨਾਂ ਠੱਗਾਂ ਨੂੰ ਵੀ ਠੱਗ ਲਿਆ ਬਸ। ਇਹਨਾਂ ਠੱਗਣ ਠੱਗ ਜੇ ਗੁਰ ਕੀ ਪੈਰੀ ਪਾਹੇ, ਜਿਨ੍ਹਾਂ ਉੱਤੇ ਗੁਰੂ ਕਿਰਪਾ ਕਰ ਦਿੰਦਾ ਪਿਆਰੋ, ਇਹਨਾਂ ਠੱਗਾਂ ਨੂੰ ਵੀ ਰੱਬ ਦੇ ਪਿਆਰੇ ਠੱਗ ਲੈਂਦੇ ਆ। ਤੇ ਨਹੀਂ ਮਨੁੱਖ ਦਾ ਵਿਨਾਸ਼ ਤੈਅ ਹੁੰਦਾ ਪਿਆਰਿਓ। ਵੇਖਦੇ ਹਾਂ ਆਪਾਂ ਦੁਨੀਆ ਦੇ ਵਿੱਚ ਕਿੰਨੇ ਪਰਿਵਾਰ ਟੁੱਟ ਗਏ ਜੀ, ਕਿੰਨੇ ਸੰਸਾਰ ਦੇ ਵਿੱਚ ਜਿਹੜੇ ਪਰਿਵਾਰ ਸੀਗੇ ਵਧੀਆ ਹੱਸਦੇ ਵਸਦੇ ਪਰਿਵਾਰ, ਕਾਮ ਨੇ ਗਾਲ ਕੇ ਰੱਖ ਦਿੱਤੇ ਜੀ, ਕਾਮ ਦੀ ਬਿਰਤੀ ਨੇ ਗਾਲ ਕੇ ਰੱਖ ਦਿੱਤੇ ਜੀ। ਠੀਕ ਹੈ, ਲੋੜ ਸੀ ਬੱਚੇ ਪੈਦਾ ਕਰਨੇ, ਸੰਸਾਰ ਦੀ ਇੱਕ ਪ੍ਰਮਾਤਮਾ ਨੇ ਚਲਾਇਮਾਨ ਸ਼ਕਤੀ ਬਣਾਈ ਹੈ ਚਲਾਉਣ ਵਾਸਤੇ, ਪਰ ਇੰਨਾ ਵੀ ਨਹੀਂ ਸੁਰਤ ਦੇ ਵਿੱਚ ਬਸ ਹਰ ਵਕਤ ਹਰ ਵੇਲੇ ਇਹ ਭੈੜੀ ਬਿਰਤੀ ਚੱਲੀ ਜਾਵੇ ਬਸ ਨਾ। ਸੋ ਗੁਰੂ ਜੀ ਕਹਿੰਦੇ ਭਾਈ ਇਹ ਸਰੀਰ ਨੂੰ ਨਾਸ ਕਰ ਦਿੰਦੇ ਆ, ਤੇ ਜੇ ਗੁਰੂ ਦੀ ਕਿਰਪਾ ਹੋ ਜਾਵੇ ਫਿਰ ਇਹ ਨਾਸ ਹੋ ਜਾਂਦੇ ਆ, ਨਹੀਂ ਤਾਂ ਇਹ ਸਰੀਰ ਦਾ ਸਤਿਆਨਾਸ਼ ਮਾਰ ਦਿੰਦੇ ਆ। ਤੇ ਜਦੋਂ ਗੁਰੂ ਦੀ ਕਿਰਪਾ ਹੋ ਗਈ ਤੇ ਫਿਰ ਇਹ ਨਾਸ ਹੋ ਜਾਂਦੇ ਆ, ਖਤਮ ਨਹੀਂ ਹੁੰਦੇ ਪਿਆਰਿਓ। ਇੱਥੇ ਰੱਖਿਓ, ਸ਼ਕਤੀ ਕਦੇ ਵੀ ਕੋਈ ਖਤਮ ਨਹੀਂ ਹੁੰਦੀ ਜਿਹੜੀ ਪ੍ਰਮਾਤਮਾ ਨੇ ਬਣਾਤੀ ਨਾ। ਆ ਪੰਜ ਤੱਤ ਹੈ ਸਰੀਰ ਦੇ ਸਾਡੇ ਵਿੱਚ, ਪੰਜ ਤੱਤ ਨਹੀਂ ਖਤਮ ਹੁੰਦੇ ਪਿਆਰਿਓ, ਤੱਤ ਲੀਨ ਹੋ ਜਾਂਦੇ ਹੈ। ਆਪਾਂ ਕਹਿੰਦੇ ਨੇ ਵੀ ਪੰਜਾਂ ਤੱਤਾਂ ਵਿੱਚ ਲੀਨ ਹੋ ਗਿਆ ਫਲਾਨਾ ਮਨੁੱਖ, ਪੰਜਾਂ ਤੱਤਾਂ ਵਿੱਚ ਲੀਨ ਹੋ ਗਿਆ। ਲੀਨ ਹੋਣ ਦਾ ਮਤਲਬ ਪੰਜੇ ਤੱਤ ਆਪੋ ਆਪਣੇ ਤੱਤਾਂ ਵਿੱਚ ਸਮਾ ਗਏ ਜੀ ਬਸ। ਹਵਾ ਹਵਾ ਵਿੱਚ ਸਮਾ ਗਈ ਹੈ, ਪਾਣੀ ਪਾਣੀ ਵਿੱਚ ਸਮਾ ਗਿਆ, ਅੱਗ ਅੱਗ ਵਿੱਚ ਸਮਾ ਗਈ ਹੈ, ਆਕਾਸ਼ ਦਾ ਜਿਹੜਾ ਹਿੱਸਾ ਸੀ ਉਧਰ ਉੱਡ ਗਿਆ ਜੀ ਬਸ। ਇਹ ਜਿਹੜੇ ਪੰਜ ਧਰਤੀ ਸੀਗੀ ਸਰੀਰ ਦੀ, ਆ ਆ ਮਿੱਟੀ, ਆਹ ਜਿਹੜੀ ਚਮੜੀ ਹੈ, ਇਹ ਮਿੱਟੀ ਹੈ ਜੀ ਪਿਆਰੋ ਸਾਡੀ, ਕਿਉਂਕਿ ਜਿਹੜਾ ਖੁਰਾਕ ਪਾਣੀ ਆਇਆ ਨਾ ਇਹ ਮਿੱਟੀ ਚੋਂ ਹੀ ਆਉਂਦਾ ਹੈ ਤੇ ਖੂਨ ਬਣਦਾ ਗਾ, ਮਾਂ ਦਾ ਖੂਨ ਬਣ ਗਿਆ, ਪਿਤਾ ਪਿਤ ਧਾਰਾ, ਬਸ ਇਸੇ ਤਰ੍ਹਾਂ ਕਹਿੰਦੇ ਢਾਂਚਾ ਬਣ ਗਿਆ ਸਰੀਰ ਦਾ। ਮਿੱਟੀ ਦਾ ਪੁਤਲਾ ਸੀਗਾ ਬਸ ਬੰਦਾ, ਮਿੱਟੀ ਵਿੱਚੋਂ ਪੈਦਾ ਹੋਇਆ ਗਾ।
ਪਰ ਗੁਰੂ ਜੀ ਕਹਿੰਦੇ ਭਾਈ ਜਦੋਂ ਇਹ ਪੰਜੇ ਵਿਕਾਰ ਹੈ ਜਿਹੜੇ ਗੁਰੂ ਨਾਲ ਜੁੜ ਗਏ, ਫਿਰ ਇਹਨਾਂ ਤੋਂ ਵੀ ਕੰਮ ਲੈਂਦੇ ਆ ਰੱਬ ਦੇ ਪਿਆਰੇ ਜੀ। ਅਸ਼ਟਪਦੀ। ਜੈ ਪ੍ਰਸਾਦ ਛਤੀ ਅੰਮ੍ਰਿਤ ਖਾਹੇ, ਤਿਸ ਠਾਕੁਰ ਕਉ ਰਖ ਮਨ ਮਾਹੇ। ਕਹਿੰਦੇ ਵੀ ਜਿਹਦੀ ਕਿਰਪਾ ਦੇ ਨਾਲ ਤੂੰ ਛੱਤੀ ਤਰ੍ਹਾਂ ਦੇ ਭੋਜਨ ਛਕਦਾ ਗਾ, ਛੱਤੀ ਪ੍ਰਕਾਰ ਦੇ ਭੋਜਨ ਪ੍ਰਮਾਤਮਾ ਨੇ ਦਿੱਤੇ ਹੋਏ ਸਾਨੂੰ। ਛੱਤੀ ਪ੍ਰਕਾਰ ਦੇ ਭੋਜਨ ਜੇ ਗਿਣਨੇ ਹੋਣ ਤਾਂ ਕਾਫੀ ਲੰਮੀ ਲਿਸਟ ਹੈ ਜੀ। ਵੀ ਭੋਜਨ ਬਹੁਤ ਤਰ੍ਹਾਂ ਦੇ ਬੰਦਾ ਤੈਨੂੰ ਖਾਣ ਵਾਸਤੇ ਪ੍ਰਮਾਤਮਾ ਨੇ ਦਿੱਤੇ, ਤੂੰ ਖਾਇਆ ਕਰ ਤਾਂ। ਹੋਰ ਹੀ ਕੁਛ ਖਾਣ ਲੱਗ ਗਿਆ ਮਨਾਂ ਤੂੰ ਤਾਂ। ਅੱਜ ਦੁਨੀਆ ਦਾ ਖਾਣਾ ਵਿਗੜ ਗਿਆ ਨਾ ਜੀ, ਸਿਹਤ ਵਿਗੜ ਗਈ। ਆ ਹੁਣ ਇੱਕ ਕੱਲ੍ਹ ਦੀ ਜੋ ਖਬਰ ਹੈ ਚੱਲ ਰਹੀ ਹੈ ਸੋਸ਼ਲ ਮੀਡੀਆ ਉੱਤੇ, ਇੱਕ ਉਹ ਬੱਚੀ ਹੈ ਫਾਸਟ ਫੂਡ ਖਾਂਦੀ ਸੀ ਜੀ, ਜੰਕ ਫੂਡ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫਾਸਟ ਫੂਡ ਬਾਹਲਾ ਖਾਂਦੀ ਸੀਗੀ। ਤੇਰਾਂ ਸਾਲ ਦੀ ਉਮਰ ਸੀ, ਉਹਦੀ ਮੌਤ ਹੋ ਗਈ, ਕੱਲ੍ਹ ਮੌਤ ਹੋ ਗਈ। ਲੜੀ ਜਾਂਦੀ ਸੀ ਜਾਂ ਉਹਦਾ ਸਰੀਰ ਦਾ ਜਿਹੜਾ ਅੰਦਰੋਂ ਲਿਵਰ ਸੀ ਉਹ ਖਤਮ ਹੋ ਗਿਆ, ਖਤਮ ਹੋ ਗਿਆ ਜੀ। ਕੱਲ੍ਹ ਮੌਤ ਹੋ ਗਈ ਉਹਦੀ ਬੱਚੀ ਦੀ। ਬਹੁਤ ਇਲਾਜ ਸੰਸਥਾਵਾਂ ਨੇ ਵੀ ਕਰਵਾਇਆ ਜਿਹੜਾ, ਪਰ ਨਹੀਂ ਇਲਾਜ ਹੋ ਸਕਿਆ। ਜਾਂ ਉਹ ਕਹਿੰਦੇ ਵੀ ਖਤਮ ਹੀ ਹੋ ਗਿਆ, ਢਾਂਚਾ ਹੀ ਖਤਮ ਹੋ ਗਿਆ ਅੰਦਰ ਦਾ। ਸੋ ਆਪਣੇ ਬੱਚਿਆਂ ਦੇ ਭਾਈ ਖਿਆਲ ਰੱਖੋ, ਜੰਕ ਫੂਡ ਖਾਣ ਤੋਂ ਪਰਹੇਜ਼ ਕਰੋ। ਬਹੁਤ ਭੈੜੀਆਂ ਬਿਮਾਰੀਆਂ, ਭਿਆਨਕ ਬਿਮਾਰੀਆਂ ਲੱਗਦੀਆਂ। ਤੇ ਹੋਰ ਸਾਦਾ ਭੋਜਨ ਕਿੰਨਾ ਪਿਆ ਸਾਡੇ ਕੋਲੇ, ਛਕਦੇ ਨਹੀਂ ਬੱਚੇ, ਖਾਂਦੇ ਨਹੀਂ ਜੀ। ਨਾ ਕ ਨਾ ਬੱਚੇ ਹੁਣ ਸੇਵੀਆਂ ਖਾ ਕੇ ਰਾਜੀ ਹੈ, ਨਾ ਖੀਰ ਖਾ ਕੇ ਰਾਜੀ ਹੈ, ਨਾ ਮਾਲ ਪੂੜੇ ਖਾ ਕੇ ਰਾਜੀ ਹੈ, ਨਾ ਗੁਲਗੁਲੇ ਖਾ ਕੇ ਰਾਜੀ ਹੈ। ਬਹੁਤ ਘੱਟ ਬੱਚੇ ਖਾ ਕੇ ਰਾਜੀ, ਕਹਿੰਦੇ ਬਸ ਗੰਦ ਜਿਹਾ ਹੀ ਖਾਣਾ ਅੱਜ ਤਾਂ, ਬਸ ਗੰਦ ਹੀ ਆ ਪਿਆ, ਕੋਈ ਚੰਗੀ ਚੀਜ਼ ਨਹੀਂ ਉਹ। ਠੀਕ ਹੈ, ਕਦੇ ਨਾ ਕਦੇ ਖਾ ਲੈਣਾ ਬਣਾ ਕੇ ਘਰ ਦਾ, ਉਹ ਵੀ ਵੱਖਰੀ ਗੱਲ ਹੈ, ਪਰ ਨਿੱਤ ਸਾਰਾ ਦਿਨ ਰਸੋਈ ਵਿੱਚ ਇਹੀ ਚੀਜ਼ਾਂ ਬਣਨੀਆਂ, ਤੜਕੇ ਵੀ, ਦੁਪਹਿਰੇ ਵੀ, ਆਥਣੇ ਵੀ, ਬਸ ਹੁਣ ਤਾਂ ਬੁਰਾ ਹਾਲ ਹੋਇਆ ਪਿਆ। ਸ਼ਹਿਰੀ ਲੋਕ ਇਹ ਚੀਜ਼ਾਂ ਨੂੰ ਛੱਡ ਰਹੇ ਆ ਜੀ, ਹੁਣ ਸਿਆਣੇ ਹੁੰਦੇ ਜਾਂਦੇ ਆ, ਪਰ ਪਿੰਡਾਂ ਵਾਲੇ ਕਮਲੇ ਹੋਈ ਜਾਂਦੇ ਆ। ਕਿਉਂ? ਵੇਖੋ ਭਾਈ ਬਿਮਾਰੀਆਂ ਵੇਖੋ ਕਿਵੇਂ ਲੱਗਦੀਆਂ ਸਰੀਰ ਨੂੰ। ਮੋਟਾਪਾ ਵੇਖਿਆ ਸ਼ਹਿਰੀ ਲੋਕਾਂ ਦੇ ਕਿਵੇਂ ਹੁੰਦਾ ਕਿੱਡਾ ਮੋਟਾਪਾ, ਤੇ ਮੋਟਾਪਾ ਭਿਆਨਕ ਬਿਮਾਰੀਆਂ ਦਾ ਰੂਪ ਲੈ ਲੈਂਦਾ ਜੀ। ਸ਼ੂਗਰ ਵਰਗੀਆਂ ਭਿਆਨਕ ਬਿਮਾਰੀਆਂ, ਫਿਰ ਬਲੱਡ ਪ੍ਰੈਸ਼ਰ ਦੀ ਜਿਹੜੀ ਸਮੱਸਿਆ ਆਉਣੀ ਸ਼ੁਰੂ ਹੋ ਜਾਂਦੀ ਹੌਲੀ ਹੌਲੀ। ਅਸਲ ਵਿੱਚ ਇਹ ਵੀ ਚਿੰਤਾ ਦੇ ਰੋਗ ਵਿੱਚੋਂ ਨਿਕਲਣ ਵਾਲੀਆਂ ਬਿਮਾਰੀਆਂ ਪਿਆਰਿਓ। ਜਦੋਂ ਮਨ ਸ਼ਾਂਤ ਹੈ, ਬਲੱਡ ਵੀ ਸ਼ਾਂਤ ਰਹੂਗਾ। ਜਦੋਂ ਮਨ ਭਟਕਦਾ ਫਿਰਦਾ, ਬਲੱਡ ਵੱਧਦਾ ਬਸ ਪਿਆਰਿਓ।
ਮਨ ਜਿੰਨਾ ਅਸ਼ਾਂਤ ਹੋਊਗਾ, ਜਿੰਨਾ ਮਨ ਅਸ਼ਾਂਤ ਹੋਊਗਾ, ਮਨ ਭਟਕਦਾ ਰਹੂਗਾ ਜੀ, ਸਰੀਰ ਦਾ ਬੈਲੈਂਸ ਵੀ ਵਿਗੜ ਜਾਂਦਾ। ਜਿੰਨਾ ਮਨ ਸ਼ਾਂਤ ਹੋਊਗਾ, ਓਨਾ ਹੀ ਸਰੀਰ ਦਾ ਬੈਲੈਂਸ ਬਣਿਆ ਰਹਿੰਦਾ ਪਿਆ। ਬਾਣੀ ਮਨ ਨੂੰ ਸ਼ਾਂਤ ਕਰਦੀ ਹੈ, ਸ਼ਾਂਤੀ ਦਿੰਦੀ ਹੈ ਮਨ ਨੂੰ। ਭਟਕਦਾ ਮਨ ਸਾਡਾ ਬਸ ਜਾਂ ਤਾਂ ਆਉਣ ਵਾਲੇ ਸਮੇਂ ਦੀ ਚਿੰਤਾ ਵਿੱਚ ਤੇ ਜਾਂ ਬੀਤੇ ਹੋਏ ਸਮੇਂ ਦੀਆਂ ਯਾਦਾਂ ਵਿੱਚ ਭਟਕਦਾ। ਕਿੱਥੇ ਹੈ ਜੀ ਮਨ? ਜਾਂ ਤਾਂ ਆਉਣ ਵਾਲੇ ਸਮੇਂ ਦੀ ਚਿੰਤਾ ਕਰੀ ਜਾਂਦਾ ਹੈ, ਬੱਚਿਆਂ ਨੂੰ ਐਂ ਕਰਾਂਗੇ, ਇੱਥੋਂ ਆਹ ਕਰਾਂਗੇ, ਐਂ ਕਰ ਲਾਂਗੇ ਤਾਂ ਆਹ ਕਰਾਂਗੇ। ਠੀਕ ਹੈ, ਕੋਈ ਵਿਉਂਤਬੰਦੀ ਬਣਾਉਣੀ ਵੱਖਰਾ ਵਿਸ਼ਾ ਪਿਆਰਿਓ। ਹਰ ਵਕਤ ਚਿੰਤਾ ਵਿੱਚ ਹੀ ਰਹਿਣਾ, ਚਿੰਤਾ ਰੋਗ ਵਿੱਚ ਗਰਸੇ ਰਹਿਣਾ, ਬਸ ਇਹ ਨਹੀਂ, ਚਿੰਤਾ ਨਹੀਂ ਕਰਨੀ। ਨਾਨਕ ਚਿੰਤਾ ਮਤ ਕਰੋ ਚਿੰਤਾ ਤਿਸ ਹੀ ਹੇ। ਗੁਰੂ ਜੀ ਕਹਿੰਦੇ ਜਲ ਮੈਂ ਜੰਤ ਉਪਾਇਣ ਤਿਨਾ ਪਿਰ, ਤੂੰ ਕਾਹਦਾ ਫਿਕਰ ਕਰਦਾ ਹੈ? ਪਰਮਾਤਮਾ ਨੇ ਕਹਿੰਦੇ ਕਿੰਨੇ ਜਲਾਂ ਦੇ ਵਿੱਚ ਜੀਵ ਬਣਾਤੇ, ਦੱਸ ਕਹਿੰਦੇ ਉਹਨਾਂ ਨੂੰ ਕਿਹੜੀਆਂ ਉੱਥੇ ਪਰਮਾਤਮਾ ਨੇ ਹੱਟੀਆਂ ਪਾ ਕੇ ਦਿੱਤੀਆਂ। ਜਲ ਮੈਂ ਜੰਤ ਉਪਾਇਨ ਤਿਨਾ ਫਿਰ ਰੋਜੀ ਦੇ, ਉਹ ਰੋਜੀ ਉਹਨਾਂ ਨੂੰ ਵੀ ਖਾਣਾ ਉਹਨਾਂ ਨੂੰ ਮਿਲ ਰਿਹਾ। ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਬੰਦ ਪੱਥਰਾਂ ਵਿੱਚ ਵੀ ਭੋਜਨ ਦੇ ਰਿਹਾ ਪ੍ਰਮਾਤਮਾ, ਤੂੰ ਕਾਹਦਾ ਫਿਕਰ ਕਰਦਾ? ਗੁਰੂ ਜੀ ਕਹਿੰਦੇ ਬੰਦ ਪੱਥਰ ਹੈ, ਚਾਰੇ ਪਾਸੇ ਤੋਂ ਰਸਤਾ ਕੋਈ ਨਹੀਂਗਾ, ਭੋਜਨ ਉਹਦੇ ਵਿੱਚ ਵੀ ਪੈਸਾ। ਗੁਰੂ ਜੀ ਕਹਿੰਦੇ ਅਸਲ ਵਿੱਚ ਮਨ ਨੂੰ ਸੁਚੇਤ ਕਰਦੇ ਆ ਗੁਰੂ ਜੀ। ਇਹ ਤਾਂ ਖੋਜ ਹੋ ਚੁੱਕੀ ਹੈ ਨਾ ਵੀ ਬਹੁਤ ਬੰਦ ਪੱਥਰ ਐਸੇ ਹੈ ਜਿਨ੍ਹਾਂ ਦੇ ਵਿੱਚ ਪਤਾ ਨਹੀਂ ਕਿੰਨੇ ਜੀਵ ਪ੍ਰਮਾਤਮਾ ਨੇ ਪੈਦਾ ਕੀਤੇ ਹੋਏ ਹੈ। ਤੇ ਗੁਰੂ ਸਾਹਿਬ ਜੀ ਨੇ ਪਹਿਲਾਂ ਕਹਿ ਦਿੱਤਾ ਬਾਣੀ ਵਿੱਚ ਜੀ, ਸੈਲ ਪੱਥਰ ਮੈਂ ਜੰਤ ਉਪਾਏ ਤਾਂ ਕਾ ਰਿਜ਼ਕ ਆਗੈ ਕਰ ਧਰਿਆ। ਉਹਨੂੰ ਵੀ ਭੋਜਨ ਦਿੱਤਾ ਹੋਇਆ ਪ੍ਰਮਾਤਮਾ ਨੇ, ਤੂੰ ਕਾਹਦਾ ਫਿਕਰ ਕਰਦਾ ਮਨਾ? ਮਨ ਨੂੰ ਐ ਫਿਕਰ ਕਰਨ ਲੱਗਾ ਰਹਿੰਦਾ ਵੀ ਖਣੀ ਪਤਾ ਨਹੀਂ ਤੜਕੇ ਦੀ ਰੋਟੀ ਬਣਾਈ ਹੱਥ ਨੇ ਮਿਲੂ ਕਿ ਨਾ ਮਿਲੂ। ਨਹੀਂ ਨਹੀਂ ਭਾਈ, ਦੇਣ ਵਾਲਾ ਪ੍ਰਮਾਤਮਾ ਸਭ ਨੂੰ। ਮਿਹਨਤ ਕਰਨੀ ਹੈ, ਸ਼ਰਮ ਕਰਨੀ ਹੈ, ਤੂੰ ਮਿਹਨਤ ਕਰ, ਰਸ ਉਹਨੇ ਪਾਉਣਾ ਮਾਲਕ ਨੇ। ਸੋ ਗੁਰੂ ਜੀ ਕਹਿੰਦੇ ਇਹ ਭਾਈ ਜਿਹੜੇ ਛੱਤੀ ਪ੍ਰਕਾਰ ਦੇ ਭੋਜਨ ਦਿੱਤੇ ਪ੍ਰਮਾਤਮਾ ਨੇ, ਜਿਹਦੀ ਕਿਰਪਾ ਨਾਲ ਤੂੰ ਖਾਨਾ ਮਨਾ, ਤਿਸ ਠਾਕਰ ਕੋ ਰੱਖ ਮਨ ਮਾਹੇ। ਉਸ ਮਾਲਕ ਨੂੰ ਮਨ ਵਿੱਚ ਯਾਦ ਰੱਖਿਆ ਕਰ ਮਨਾ ਮੇਰਿਆ। ਭੋਜਨ ਛਕ ਕੇ ਨਾ ਗੁਰਮੁਖੋ, ਜਿੰਨੇ ਆਪਾਂ ਸਰੀਰ ਬੈਠੇ ਆਂ, ਸ਼ੁਕਰਾਨਾ ਜ਼ਰੂਰ ਕਰਿਆ ਕਰੋ ਪ੍ਰਮਾਤਮਾ ਦਾ, ਕਿਉਂਕਿ ਸ਼ੁਕਰਾਨੇ ਵਾਲੀ ਬਿਰਤੀ ਹੀ ਪ੍ਰਮਾਤਮਾ ਦਾ ਨਾਮ ਜਪ ਸਕਦੀ ਹੈ। ਜਿਹੜੀ ਦੇਹ ਦੇ ਵਿੱਚੋਂ ਸ਼ੁਕਰਾਨਾ ਨਹੀਂ ਨਿਕਲਦਾ, ਬੇਸ਼ੁਕਰਾ ਮਨੁੱਖ ਹੈ ਜਿਹੜਾ, ਉਹ ਕਦੇ ਵੀ ਪ੍ਰਮਾਤਮਾ ਦਾ ਨਾਮ ਨਹੀਂ ਜਪ ਸਕਦਾ। ਸ਼ੁਕਰਾਨੇ ਵਿੱਚੋਂ ਹੀ ਭਗਤੀ ਉਪਜੂਗੀ। ਸ਼ੁਕਰਾਨਾ ਹਰ ਵਕਤ ਕੋਈ ਚੀਜ਼ ਮਿਲ ਗਈ, ਸ਼ੁਕਰਾਨਾ, ਹੇ ਸੱਚੇ ਪਾਤਸ਼ਾਹ ਤੇਰਾ ਲੱਖ ਲੱਖ ਸ਼ੁਕਰ ਹੈ। ਬਸ ਸ਼ੁਕਰਾਨੇ ਵਾਲੀ ਬਿਰਤੀ ਹੀ ਪ੍ਰਮਾਤਮਾ ਦਾ ਨਾਮ ਜਪਦੀ ਹੈ। ਤੇ ਜਿਹੜਾ ਬੇਸ਼ੁਕਰਾ ਮਨੁੱਖ ਹੈ, ਉਹ ਤਾਂ ਜੇ ਕੋਈ ਆਪ ਦਾ ਭਲਾ ਕੋਈ ਕਰਦੇ ਉਹਦਾ ਨਹੀਂ ਸ਼ੁਕਰਾਨਾ ਕਰਦਾ।
ਤੇ ਪ੍ਰਮਾਤਮਾ ਤਾਂ ਜਿਹੜਾ ਇੰਨਾ ਕੁ ਸਾਨੂੰ ਦੇ ਰਿਹਾ ਪ੍ਰਮਾਤਮਾ, ਉਹਦਾ ਤਾਂ ਸ਼ੁਕਰਾਨਾ ਕਰਨਾ ਹੀ ਕੀ ਹੈ ਜੀ। ਸੋ ਕਦੇ ਵੀ ਪ੍ਰਮਾਤਮਾ ਨੂੰ ਉਹ ਤੇ ਗਿਲਾ ਨਾ ਕਰੋ, ਜਿੱਥੇ ਪ੍ਰਮਾਤਮਾ ਨੇ ਰੱਖਿਆ ਠੀਕ ਹੈ ਭਾਈ, ਸ਼ੁਕਰਾਨਾ ਕਰਦੇ ਰਹੋ ਪ੍ਰਮਾਤਮਾ ਦਾ। ਤਿਸ ਠਾਕਰ ਕੋ ਰੱਖ ਮਨ ਮਾਹੀ, ਉਹ ਮਾਲਕ ਨੂੰ ਸਦਾ ਹੀ ਕਹਿੰਦੇ ਮਨ ਵਿੱਚ ਯਾਦ ਰੱਖ। ਜਹ ਪ੍ਰਸਾਦ ਸੁਗੰਧ ਤਨ ਲਾਵੈ। ਕਹਿੰਦੇ ਵੀ ਤੈਨੂੰ ਖੁਸ਼ਬੂ ਵਾਲੀਆਂ ਚੀਜ਼ਾਂ ਜਿਹੜੀਆਂ ਬੜੀਆਂ ਪਸੰਦ ਹੈ, ਆਪਾਂ ਨੂੰ ਵੀ ਪਸੰਦ ਹੈ ਨਾ, ਆਹ ਸੈਂਟ ਸੁੰਟ ਜੇ ਖੁਸ਼ਬੂ ਵਾਲੀਆਂ ਚੀਜ਼ਾਂ ਉੱਤੇ ਮਾਰਦੇ ਰਹਿੰਦੇ ਆ ਜੀ ਕਿ ਮੇਰੇ ਵਿੱਚ ਮੁਸ਼ਕ ਨਾ ਮਾਰੇ। ਪਰ ਕਹਿੰਦੇ ਨਾ ਜੋ ਸਰੀਰ ਦੇ ਵਿੱਚੋਂ ਬਦਬੂ ਆਉਂਦੀ ਹੈ, ਕਹਿੰਦੇ ਜਿੰਨਾ ਕੋਈ ਸਰੀਰ ਵਿਕਾਰੀ ਹੁੰਦਾ ਵੱਧ, ਓਨੀ ਹੀ ਉਹਦੇ ਸਰੀਰ ਵਿੱਚੋਂ ਬਦਬੂ ਵੱਧ ਆਉਂਦੀ ਪਿਆਰਿਓ। ਇਹ ਸਾਇੰਸ ਨੇ ਵੀ ਸਿੱਧ ਕਰ ਲਿਆ ਤੇ ਰੱਬ ਦੇ ਪਿਆਰਾਂ ਦੀ ਤਾਂ ਖੋਜ ਪਹਿਲਾਂ ਹੈਗੀ ਹੈਗੀ ਹੈ ਜੀ। ਜਿੰਨਾ ਕਿਸੇ ਦੇ ਅੰਦਰ ਕੋਈ ਵਿਕਾਰ ਪ੍ਰਬਲ ਹੈ, ਉਹਨਾਂ ਦੇ ਕਹਿੰਦੇ ਵੀ ਇੱਕ ਤਾਂ ਸਰੀਰ ਦਾ ਜਿਹੜਾ ਮੁੜਕਾ ਹੁੰਦਾ ਹੈ ਕਈ ਵਾਰ ਜ਼ਿਆਦਾ ਬਦਬੂਦਾਰ ਹੁੰਦਾ ਜੀ, ਕੋਲੇ ਨਹੀਂ ਖੜਾ ਜਾਂਦਾ ਹੈਗਾ। ਕਈਆਂ ਦਾ ਪਿਸ਼ਾਬ ਦੇ ਵਿੱਚ ਬਦਬੂ ਆਉਂਦੀ ਹੁੰਦੀ ਹੈ। ਕੋਈ ਇਹ ਵੱਖਰੇ ਵੱਖਰੇ ਆ ਸਰੀਰ ਦੇ ਜੀ, ਆਪਣੇ ਢਾਂਚਾ ਜਿਹੜਾ ਪ੍ਰਮਾਤਮਾ ਨੇ ਬਣਾਇਆ ਹੈ। ਜਿਹੜਾ ਕੋਈ ਵਿਕਾਰ ਸਰੀਰ 'ਚ ਪ੍ਰਬਲ ਹੈ ਉਹਦੇ ਵਿੱਚੋਂ ਬਦਬੂ ਆਊਗੀ ਜੀ, ਬਦਬੂ ਆਉਂਦੀ ਹੈ। ਪਰ ਰੱਬ ਦੇ ਪਿਆਰਿਆਂ ਦੇ ਅੰਦਰੋਂ ਤਾਂ ਕਹਿੰਦੇ ਨਾ ਚੰਦਨ ਬਣ, ਚੰਦਨ ਵਰਗੀਆਂ ਮਹਿਕਾਂ ਮਾਰਦੀਆਂ ਹੁੰਦੀਆਂ ਜੀ। ਕਿਉਂ? ਮਨ ਨਿਰਮਲ ਹੋ ਜਾਂਦਾ ਨਾ ਅੰਦਰ, ਮਨ ਵਿਕਾਰੀ ਨਹੀਂ ਨਾ ਹੁੰਦਾ, ਮਨ ਨਿਰਮਲ ਹੁੰਦਾ ਅੰਦਰੋਂ, ਸ਼ੁੱਧ ਹੁੰਦਾ ਮਨ। ਤੇ ਜਦੋਂ ਮਨ ਵਿਕਾਰੀ ਹੈ ਉਦੋਂ ਮੈਲ ਹੈ ਤੇ ਸਰੀਰ ਵਿੱਚੋਂ ਵੀ ਬਦਬੂ ਆਉਂਦੀ ਪਿਆਰਿਓ। ਕੱਲ੍ਹ ਆਪਾਂ ਪੜ੍ਹਿਆ ਸੀ ਨਾ, ਮੁਖ ਆਵਤ ਤਾਂ ਕੈ ਦੁਰਗੰਧ, ਦੁਰਗੰਧੀ ਆਉਂਦੀ ਹੈ ਮੁਖ ਵਿੱਚੋਂ। ਦੁਰਗੰਧੀ ਕਦੋਂ ਆਉਂਦੀ ਹੈ? ਵੀ ਉਹਦੇ ਬੋਲਾਂ ਦੇ ਵਿੱਚੋਂ ਦੁਰਗੰਧੀ ਆ ਰਹੀ ਹੈ, ਅੰਦਰ ਗੰਧ ਹੈ, ਅੰਦਰ ਗੰਦ ਵਸਿਆ ਵੈ, ਦੁਰਗੰਧੀ ਨਿਕਲੂਗੀ ਬਾਹਰ। ਤੇ ਜੇ ਅੰਦਰ ਪਿਆਰ ਪ੍ਰਮਾਤਮਾ ਦਾ ਨਾਮ, ਬਾਣੀ, ਸਿਮਰਨ, ਭਜਨ ਬੰਦਗੀ ਹੈ ਨਾ, ਉਹ ਨਹੀਂ ਕੌੜਾ ਬੋਲਦੇ। ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਕੌੜਾ ਤਾਂ ਬੋਲ ਨਹੀਂ ਜਾਣਦੇ ਰੱਬ ਦੇ ਪਿਆਰੇ। ਹਾਂ, ਕਈ ਵਾਰੀ ਸਾਨੂੰ ਕੋਈ ਸੱਚੀ ਗੱਲ ਕੌੜੀ ਜ਼ਰੂਰ ਲੱਗ ਜਾਂਦੀ ਹੈ ਜੀ, ਬਸ ਇਹ ਗੱਲ ਹੈਗੀ ਹੈ। ਰੱਬ ਦੇ ਪਿਆਰੇ ਕੌੜਾ ਨਹੀਂ ਬੋਲਦੇ, ਸੱਚੀ ਗੱਲ ਕੌੜੀ ਲੱਗ ਜਾਂਦੀ। ਕਿਉਂ ਲੱਗਦੀ ਭਲਾਂ ਦੀ ਕੌੜੀ ਜੀ? ਸੱਚੀ ਗੱਲ ਕੌੜੀ ਕਿਉਂ ਲੱਗਦੀ ਹੁੰਦੀ ਹੈ? ਜਦੋਂ ਕੋਈ ਬੰਦਾ ਬਿਮਾਰ ਹੁੰਦਾ ਹੈ, ਮਿੱਠਾ ਸੇਬ ਕਹਿੰਦਾ ਬਕ ਬਕ ਹੈ, ਮੈਨੂੰ ਨਹੀਂ ਲੱਗਦਾ ਚੰਗਾ। ਕਿਉਂ ਨਾ ਕਿਉਂ ਨਹੀਂ ਲੱਗਦਾ ਚੰਗਾ? ਮੂੰਹ ਦਾ ਸਵਾਦ ਖਰਾਬ ਹੋ ਗਿਆ ਉਹਦਾ। ਬੁਖਾਰ ਨੇ ਨਾ ਜਿਹੜੇ ਮੂੰਹ ਦੇ ਸੈੱਲ ਸੀਗੇ ਭੋਜਨ ਵਾਲੇ, ਭੁੱਖ ਵਾਲੇ, ਉਹ ਖਰਾਬ ਕਰਤੇ। ਜਿਹੜੀ ਲਾਰ ਆਉਂਦੀ ਨਾ, ਪ੍ਰਮਾਤਮਾ ਨੇ ਅੰਦਰ ਐਂਜ਼ਾਈਮ ਪੈਦਾ ਕੀਤੇ ਜੀ ਭੋਜਨ ਭੁੱਖ ਵਾਲੇ, ਉਹ ਖਰਾਬ ਹੋ ਗਏ ਬੁਖਾਰ ਦੇ ਨਾਲ। ਕਹਿੰਦਾ ਸੇਬ ਬਕ ਬਕ ਹੈ, ਮੈਥੋਂ ਨਹੀਂ ਖਾਧਾ ਜਾਂਦਾ ਬਕ। ਉਹ ਮਿੱਠਾ ਕਹਿੰਦੇ ਸੇਬ ਖਾ, ਤੇਰਾ ਅੰਦਰ ਆਧਾਰ ਹੋ ਜਾਊਗਾ। ਮਾਂ ਹੀ ਕਹਿੰਦੀ ਹੁੰਦੀ ਨਾ ਮਾਂ ਦੇ ਪੁੱਤ ਨੂੰ ਜਾਂ ਧੀ ਨੂੰ ਵੀ ਪੁੱਤ ਖਾ ਲਾ, ਤੇਰਾ ਅੰਦਰ ਆਧਾਰ ਹੋ ਜੂ, ਖਾਧਾ ਨਹੀਂ ਕੁਛ ਦੋ ਦਿਨ ਹੋ ਗਏ ਤੂੰ। ਬਸ ਐਵੇਂ ਜਿਵੇਂ ਪਿਆਰਿਓ ਜਿਹਦੇ ਜਿਵੇਂ ਭੋਜਨ ਹੈ ਤਾਂ ਸੇਬ ਮਿੱਠਾ, ਪਰ ਬੁਖਾਰ ਵਾਲੇ ਬੰਦੇ ਨੂੰ ਜਿਹਦਾ ਸਵਾਦ ਖਰਾਬ ਹੋ ਗਿਆ ਕੌੜਾ ਲੱਗਦਾ ਹੈ, ਇਵੇਂ ਜਿਵੇਂ ਜਿਹਦਾ ਮਨ ਬਿਮਾਰ ਹੈ ਪਿਆਰਿਓ ਉਹਨੂੰ ਬਾਣੀ ਕੌੜੀ ਲੱਗਦੀ ਹੈ। ਸੱਚ ਬੋਲਿਆ ਉਹਨੂੰ ਕੌੜਾ ਲੱਗਦਾ, ਸਾਚ ਕਹੇ ਤੇ ਛੋਹ ਆਵੇ। ਬਾਣੀ ਕਹਿੰਦੀ ਸੱਚ ਕਹਿਣ ਤੇ ਛੋਹ ਆਉਂਦੀ ਨਾਲ ਦੇ ਨਾਲ, ਕਹਿੰਦਾ ਮੈਨੂੰ ਕਿਵੇਂ ਗੱਲ ਕਹਿਤੀ। ਸੋ ਮਨ ਨੂੰ ਭਾਈ ਜਦੋਂ ਬੁਖਾਰ ਚੜਿਆ ਨਾ ਵਿਕਾਰਾਂ ਦਾ, ਉਦੋਂ ਗੁਰੂ ਦੀਆਂ ਗੱਲਾਂ ਕੌੜੀਆਂ ਲੱਗਦੀਆਂ ਪਿਆਰਿਓ, ਕੌੜੀਆਂ ਬਕ ਬਕੀਆਂ ਲੱਗਦੀਆਂ, ਗੁਰੂ ਦੀਆਂ ਗੱਲਾਂ ਮਿੱਠੀਆਂ ਨਹੀਂ ਲੱਗਦੀਆਂ ਉਦੋਂ ਨਾ। ਤੇ ਗੁਰੂ ਦਾ ਬਚਨ ਤਾਂ ਮਿੱਠਾ, ਮਿੱਠੇ ਬਚਨ ਹੈ ਪਿਆਰੇ, ਗੁਰੂ ਦੇ ਕੌੜੇ ਬੋਲ ਨਹੀਂ ਕਿ ਗੁਰੂ ਦੇ ਤਾਂ ਮਿੱਠੇ ਬਚਨ ਹੈ। ਇਹ ਤਾਂ ਸਾਡਾ ਮਨ ਬਿਮਾਰ ਹੈ, ਹਾਂ ਇਹਨੂੰ ਕੌੜੇ ਲੱਗਦੇ ਪਿਆਰਿਓ। ਕਹਿੰਦਾ ਮੈਨੂੰ ਕਿਵੇਂ ਗੱਲ ਕਹਿਤੀ ਏ? ਉਹ ਭਾਈ ਤੈਨੂੰ ਨਹੀਂ ਆਖੀ, ਤੇਰੇ ਵਿਚਾਰਾਂ ਵਿੱਚ ਹੀ ਗੰਦ ਵਸਿਆ ਪਿਆ, ਤੇਰੇ ਵਿਚਾਰ ਮਾੜੇ ਐ। ਸੋ ਗੁਰੂ ਜੀ ਕਹਿੰਦੇ ਜਿਹਦੀ ਕਿਰਪਾ ਦੇ ਨਾਲ ਸਰੀਰ ਉੱਤੇ ਸੁਗੰਧੀਆਂ ਲਾਉਣਾ ਹੈ ਭਾਈ, ਖੁਸ਼ਬੂਆਂ ਲਾਉਣਾ ਹੈ, ਤਿਸ ਤਿਸ ਕੋ ਸਿਮਰਤ ਪਰਮਗਤ ਪਾਏ। ਉਹ ਸਿਮਰਤ ਪਰਮਾਤਮਾ ਨੂੰ ਮੁਕਤੀ ਪਾ ਲੇਗਾ, ਸਿਮਰਿਆ ਕਰ ਪਰਮਾਤਮਾ ਦਾ ਨਾਮ। ਜੈ ਪ੍ਰਸਾਦ ਬਸੈ ਸੁਖ ਮੰਦਰ, ਜਿਹਦੀ ਕਿਰਪਾ ਦੇ ਨਾਲ ਘਰ 'ਚ ਸੁਖੀ ਵਸਦਾਗਾ। ਜਦੋਂ ਸੁਖੀ ਵਸਦੇ ਹਾਂ ਪਿਆਰਿਓ, ਆਪਾਂ ਸ਼ੁਕਰਾਨਾ ਕੀਤਾ ਪਰਮਾਤਮਾ ਦਾ, ਬਹੁਤ ਘੱਟ ਕਰਦੇ ਹਾਂ ਆਪਾਂ ਸ਼ੁਕਰਾਨਾ ਜਦੋਂ ਸੁਖੀ ਵਸਦੇ ਹਾਂ ਵਧੀਆ। ਤੇ ਜਦੋਂ ਦੁੱਖ ਆ ਜਾਂਦਾ ਹੈ, ਭੀੜ ਪੈ ਜਾਂਦੀ ਹੈ, ਫਿਰ ਪਰਮਾਤਮਾ ਨੂੰ ਯਾਦ ਕਰਦੇ ਹਾਂ, ਰੱਬਾ ਹੁਣ ਭੀੜ ਕੱਢ ਦੇ ਸਾਡੀ, ਹੁਣ ਭੀੜ ਪੈ ਗਈ। ਭੀੜ ਵੇਲੇ ਪਰਮਾਤਮਾ ਯਾਦ ਆਉਂਦਾ ਗਾ। ਕਹਿੰਦੇ ਵੀ ਗੁਰੂ ਸਾਹਿਬ ਜੀ ਬਾਣੀ ਵਿੱਚ ਹੀ ਕਹਿੰਦੇ, ਕਹਿੰਦੇ ਵੀ ਜਿਵੇਂ ਕਹਿੰਦੇ ਵੀ ਸੁੱਖ ਦੇ ਵਿੱਚ ਪਰਮਾਤਮਾ ਨੂੰ ਤੂੰ ਯਾਦ ਨਹੀਂ ਨਾ ਕਰਦਾ, ਦੁੱਖ ਵਿੱਚ ਹੀ ਯਾਦ ਕਰਦਾ ਬੰਦਿਆ। ਜਿਵੇਂ ਦੁੱਖ ਵਿੱਚ ਯਾਦ ਕਰਦਾ, ਸੁੱਖ ਵਿੱਚ ਵੀ ਨਿੱਤ ਹੀ ਯਾਦ ਕਰ ਲਿਆ ਕਰ। ਦੁੱਖ ਦੇ ਵਿੱਚ ਜਿਵੇਂ ਯਾਦ ਕਰਦਾ ਨਾ ਪਰਮਾਤਮਾ ਨੂੰ, ਤੇ ਸੁੱਖ ਦੇ ਵਿੱਚ ਵੀ ਐਂ ਯਾਦ ਕਰ ਲਿਆ ਕਰ, ਤੇਰਾ ਭਲਾ ਹੋ ਜਾਊਗਾ। ਸੋ ਗੁਰੂ ਜੀ ਕਹਿੰਦੇ ਜੈ ਪ੍ਰਸਾਦ ਬਸੈ ਸੁਖ ਮੰਦਰ, ਸੁਖੀ ਵਸਦਾ ਗਾ। ਕਹਿੰਦੇ ਵੀ ਤਿਸੈ ਧਿਆਏ ਸਦਾ ਮਨ ਅੰਦਰ, ਉਹਨੂੰ ਪ੍ਰਮਾਤਮਾ ਨੂੰ ਸਦਾ ਹੀ ਮਨ ਵਿੱਚ ਯਾਦ ਰੱਖਿਆ ਕਰ। ਜੈ ਪ੍ਰਸਾਦ ਗ੍ਰਹਿ ਸੰਗ ਸੁਖ ਬਸਨਾ, ਸੁੱਖਾਂ ਦੇ ਘਰ ਵਿੱਚ ਤੂੰ ਵਸਦਾ ਮਨਾ ਮਾਰਿਆ, ਜਿਹਦੀ ਕਿਰਪਾ ਦੇ ਨਾਲ ਆਠ ਪਹਿਰ ਸਿਮਰੋ ਤਿਸ ਰਸਨਾ, ਅੱਠੇ ਪਹਿਰ ਪ੍ਰਮਾਤਮਾ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ ਭਾਈ ਅੱਠੇ ਪਹਿਰ। ਅੱਠੇ ਪਹਿਰ ਦਾ ਜਪਣਾ ਪਿਆਰੋ ਇਹ ਹੁੰਦਾ ਹੈ ਵੀ ਉਹਦੀ ਯਾਦ ਦੇ ਵਿੱਚ ਮਨ ਜੁੜਿਆ ਰਹੇ ਬਸ।
ਉਹਦੀ ਜੇ ਉਹ ਯਾਦ ਆ ਨਾ, ਤਾਂ ਬੰਦਾ ਜ਼ਿੰਦਗੀ ਵਿੱਚ ਗਲਤ ਕੰਮ ਕਦੇ ਵੀ ਨਹੀਂ ਕਰ ਸਕਦਾ ਪਿਆਰਿਓ, ਕਦੇ ਵੀ ਨਹੀਂ ਕਰ ਸਕਦਾ ਗਲਤ ਕੰਮ। ਕਰਨਾ ਤਾਂ ਦੂਰ ਦੀ ਗੱਲ, ਕਰ ਕੰਮ ਫੁਰਨਾ ਵੀ ਬੰਦ ਹੋ ਜਾਂਦਾ ਪਿਆਰਿਓ, ਗਲਤ ਕੰਮ ਦਾ ਫੁਰਨਾ ਵੀ ਨਹੀਂ ਉੱਠਦਾ ਗਾ। ਜੇ ਫੁਰਨਾ ਉੱਠਦਾ ਗਾ ਅੰਦਰ ਤਾਂ ਮੈਲ ਆ ਜੀ, ਸਮਝ ਲਾ। ਜੇ ਫੁਰਨਾ ਬੰਦ ਹੋ ਗਿਆ, ਮਾੜਾ ਉੱਠਣਾ, ਚੰਗਾ ਹੀ ਉੱਠਦਾ ਬਸ ਹੁਣ ਤਾਂ ਫਿਰ ਕਿਰਪਾ ਹੋ ਗਈ ਮਹਾਰਾਜ ਦੀ। ਆਪਦੇ ਆਪਦੇ ਮਨ ਨੂੰ ਭਾਈ ਚੈੱਕ ਕਰ ਲਈਏ, ਗੰਦੇ ਫੁਰਨੇ ਉੱਠਦੇ ਆ ਹਜੇ ਮਨਾ? ਗੁਆਂਢੀ ਦਾ ਬੁਰਾ ਮੰਗਦਾ ਹਜੇ? ਨਾ, ਹਜੇ ਤਾਂ ਸਤਿਗੁਰੂ ਮੰਗਦੇ ਆ ਬੁਰਾ ਅਸੀਂ ਤਾਂ। ਹਜੇ ਤਾਂ ਇਹ ਅਵਸਥਾ ਨਹੀਂ ਬਣੀ, ਨਾ ਕੋ ਵੈਰੀ ਨਹੀਂ ਬੇਗਾਨਾ ਸਗਲ ਸੰਗ ਹਮਕੋ ਬਣਿਆਈ। ਸਾਰਿਆਂ ਦੇ ਵਿੱਚ ਤੇਰੀ ਜੋਤ ਹੈ ਪ੍ਰਮਾਤਮਾ, ਸਾਨੂੰ ਹਜੇ ਨਹੀਂ ਦਿਸੀ। ਸਭ ਮੈਂ ਜੋਤ ਜੋਤ ਹੈ ਸੋਏ ਤਿਸ ਦਾ ਚਾਨਣ, ਸਭ ਮੈਂ ਚਾਨਣ ਹੋਏ। ਸਾਰਿਆਂ ਵਿੱਚ ਚਾਨਣ ਤੇਰੀ ਜੋਤ ਦਾ ਹੀ ਹੈ ਮਾਲਕਾ, ਸਭ ਦੇ ਵਿੱਚ ਤੂੰ ਹੀ ਬੈਠਾਂਗਾ। ਸਾਨੂੰ ਨਹੀਂ ਦਿਸਿਆ ਹਜੇ ਮਾਲਕਾ, ਸਾਨੂੰ ਤਾਂ ਹਜੇ ਦਿਸਦਾ ਹੈ ਤੂੰ, ਵੈਰ ਵਿਰੋਧ ਆ ਸਾਡੇ ਅੰਦਰ ਹਜੇ ਤਾਂ। ਆਠ ਪਹਿਰ ਸਿਮਰੋ ਤਿਸ ਰਸਨਾ, ਅੱਠੇ ਪਹਿਰ ਪ੍ਰਮਾਤਮਾ ਦੇ ਭੈ ਵਿੱਚ ਸੁਰਤ ਵਿਚਰਦੀ ਰਹੇ ਜੀ। ਜਿਹੜਾ ਕੰਮ ਵੀ ਜਿੱਥੇ ਵੀ ਪ੍ਰਮਾਤਮਾ ਨੇ ਲਾਇਆ ਪਿਆ, ਕਈ ਨਾ ਅੱਠੇ ਪਹਿਰ ਸਿਮਰਨ ਨੂੰ ਇਹ ਮੰਨਦੇ ਆ ਵੀ ਵਾਹਿਗੁਰੂ ਵਾਹਿਗੁਰੂ ਰਾਮ ਰਾਮ ਕਰੀ ਚੱਲੋ ਜੀ, ਅੱਲਾ ਅੱਲਾ ਕਰੀ ਚੱਲੋ। ਨਹੀਂ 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 ਨਹੀਂ, ਇੱਥੇ ਭੁਲੇਖਾ ਨਾ ਖਾ ਜਾਓ ਪਿਆਰਿਓ। ਪ੍ਰਮਾਤਮਾ ਦਾ ਸਿਮਰਨ ਵੀ ਕਰਨਾ ਹੈ, ਪਰ ਜਿੱਥੇ ਵੀ ਪ੍ਰਮਾਤਮਾ ਨੇ ਲਾਇਆ ਉਸ ਕੰਮ ਨੂੰ ਤਨ ਦੇਹੀ ਨਾਲ ਕਰਨਾ ਵੀ ਪ੍ਰਮਾਤਮਾ ਦੀ ਬੰਦਗੀ ਹੈ ਜੀ। ਜਿੱਥੇ ਵੀ ਲਾਇਆ ਪ੍ਰਮਾਤਮਾ ਨੇ, ਕਦੇ ਵੀ ਆਪਣੇ ਕੰਮ ਦੇ ਵਿੱਚ ਕੋਈ ਬੇਈਮਾਨੀ, ਕੋਈ ਧੋਖਾ, ਕੋਈ ਛਲ ਕਪਟ ਕਦੇ ਵੀ ਚਿੱਤ ਵਿੱਚ ਨਹੀਂ ਹੋਣਾ ਚਾਹੀਦਾ, ਜਿੱਥੇ ਵੀ ਲਾਇਆ ਪ੍ਰਮਾਤਮਾ ਨੇ ਪਿਆਰਿਓ। ਸੋ ਗੁਰੂ ਜੀ ਕਹਿੰਦੇ ਆਠ ਪਹਿਰ ਸਿਮਰੋ ਤਿਸ ਰਸਨਾ, ਜਹ ਪ੍ਰਸਾਦ ਰੰਗ ਰਸ ਭੋਗ। ਜਿਹਦੀ ਕਿਰਪਾ ਦੇ ਨਾਲ ਕਹਿੰਦੇ ਆਨੰਦ ਰਸ ਮਾਣਦਾ ਗੁਰੂ ਜੀ ਕਹਿੰਦੇ ਰੰਗ ਰਸ ਭੋਗ, ਭੋਗ ਭੋਗਦਾ ਨਾ ਗੁਰੂ ਜੀ ਕਹਿੰਦੇ ਨਾਨਕ ਸਦਾ ਧਿਆਈਐ ਧਿਆਵਣ ਯੋਗ। ਕਹਿੰਦੇ ਵੀ ਸਦਾ ਹੀ ਐਸਾ ਪ੍ਰਮਾਤਮਾ ਤੂੰ ਜਿਹੜਾ ਧਿਆਉਣ ਦੇ ਯੋਗ ਹੈ, ਉਹਨੂੰ ਯਾਦ ਕਰਦਾ ਹੈ। ਧਿਆਵਣ ਯੋਗ, ਉਹ ਧਿਆਉਣ ਦੇ ਯੋਗ ਵੀ ਹੈ ਪ੍ਰਮਾਤਮਾ। ਕਿਉਂਕਿ ਪਿਆਰੋ ਜੇ ਆਪਾਂ ਕਿਸੇ ਬੰਦੇ ਦਾ ਸਿਮਰਨ ਕਰਾਂਗੇ ਨਾ, ਤਾਂ ਮਾਨੁਖ ਕੀ ਟੇਕ ਬਿਰਥੀ ਸਭ ਜਾਣ ਦੇਵਨ ਕੋ ਏਕੈ ਭਗਵਾਨ ਵੀ ਲਿਖਿਆ ਬਾਣੀ ਵਿੱਚ। ਗੁਰੂ ਜੀ ਕਹਿੰਦੇ ਜੇ ਤੂੰ ਬੰਦੇ ਨੂੰ ਧਿਆਉਣਾ ਕਰੇਗਾ, ਹੋ ਸਕਦਾ ਵੀ ਬੰਦਾ ਤੇਰੇ ਨਾਲ ਕੋਈ ਧੋਖਾ ਕਰ ਜੇ, ਵੀ ਬੰਦੇ ਦੇ ਉੱਤੇ ਟੇਕ ਰੱਖ ਲਈ ਕਿਸੇ ਦੇ ਉੱਤੇ। ਤੇ ਜਿਹੜੇ ਵੀ ਬੰਦਿਆਂ ਤੇ ਆਪਾਂ ਟੇਕਾਂ ਰੱਖਦੇ ਆਂ ਪਿਆਰਿਓ, ਇਹ ਛੱਡ ਗਏ ਅਸਾਂ। ਬੰਦੇ ਦੀਆਂ ਟੇਕਾਂ ਤਾਂ ਝੂਠੀਆਂ ਪਿਆਰਿਓ।
ਨਾ। ਆਪਣੇ ਆਪਣੀ ਕਿਰਤ ਕਰੋ, ਸੱਚੀ ਸੁੱਚੀ ਜਿੱਥੇ ਲਾਇਆ ਮਾਲਕ ਨੇ, ਤਨਦੇਹੀ ਨਾਲ ਕੰਮ ਕਰਦੇ ਰਹੋ, ਮਿਹਨਤ ਕਰਦੇ ਰਹੋ। ਰਸ ਪਾਉਣਾ, ਅੱਗੇ ਵਧਾਉਣਾ ਉਹ ਪ੍ਰਮਾਤਮਾ ਦੇ ਹੱਥ ਵਿੱਚ ਹੈ। ਇਹ ਬਲ ਦੇ ਨਾਲ ਨਹੀਂ ਵਧਿਆ ਜਾਣਾ ਜੀ, ਬਲ ਦੇ ਨਾਲ ਨਹੀਂ ਵਧਿਆ ਜਾਂਦਾ ਅੱਗੇ, ਇਹ ਪ੍ਰਮਾਤਮਾ ਵਧਾਵੇ, ਰਾਮ ਵਧਾਵੇ ਸੋ ਵਧੈ, ਬਲ ਕਰ ਵਧੈ ਨਾ ਕੋਏ। ਬਲ ਦੇ ਨਾਲ ਥੋੜ੍ਹੇ ਵਧਿਆ ਜਾਣਾ ਗਾ। ਆਪਣਾ ਬਲ ਕੁਛ ਨਹੀਂ ਕਰਦਾ ਪਿਆਰਿਓ। ਸਰੀਰ ਨੂੰ ਕੋਈ ਰੋਗ ਹੀ ਐਸਾ ਲਾ ਦੇ ਪ੍ਰਮਾਤਮਾ, ਦੱਸ ਕੀ ਵਧ ਕੇ ਕਰਾਂਗੇ ਆਪਾਂ ਪਿਆਰਿਓ? ਕੋਈ ਕਸ ਕਰ ਲਾਂਗੇ ਆਪਾਂ ਪ੍ਰਮਾਤਮਾ ਦਾ ਵਿਗਾੜ ਦਿਆਂਗੇ? ਬਾਬਾ ਕਬੀਰ ਜੀ ਕਹਿੰਦੇ ਆ ਨਾ, ਵੈਦ ਕਹੈ ਹਉ ਹੀ ਭਲਾ ਦਾਰੂ ਮੇਰਾ ਵਸ, ਇਹ ਤੋਂ ਵਸਤ ਗੋਪਾਲ ਕੀ ਜਬ ਭਾਵੈ ਲੈ ਖਸ। ਕਹਿੰਦੇ ਜਦੋਂ ਮਰਜ਼ੀ ਚਾਹਵੇ ਪ੍ਰਮਾਤਮਾ ਨੇ ਤੈਨੂੰ ਦਿਮਾਗ ਦਿੱਤਾ ਹੈ ਤੇ ਦਿਮਾਗ ਕਰਕੇ ਤੂੰ ਦਵਾਈਆਂ ਲਿਖਦਾ ਨਾ, ਵੈਦ ਬਣਿਆ, ਕਹਿੰਦੇ ਤੇਰੇ ਦਿਮਾਗ ਦੇ ਵਿੱਚ ਦਵਾਈਆਂ ਦੇ ਫਾਰਮੂਲੇ ਵਸੇ ਐ ਤੇ ਦਵਾਈਆਂ ਦੇ ਫਾਰਮੂਲੇ ਵਰਤ ਵਰਤ ਕੇ ਲੋਕਾਂ ਦਾ ਇਲਾਜ ਕਰਦਾ ਹੈ। ਤੇ ਇੱਕ ਬਾਬਾ ਕਬੀਰ ਜੀ ਕਹਿੰਦੇ ਜੇ ਤੇ ਪ੍ਰਮਾਤਮਾ ਤੇਰਾ ਦਿਮਾਗ ਹੀ ਬੰਦ ਕਰ ਦੇ, ਦੱਸ ਕਿਹੜੀਆਂ ਦਵਾਈਆਂ ਦੇਸੇਂਗਾ ਤੂੰ, ਕਿਹਦਾ ਇਲਾਜ ਕਰ ਲੇਗਾ ਮਨਾ ਮੇਰਿਆ। ਵੈਦ ਕਹੈ ਹਉ ਹੀ ਭਲਾ ਦਾਰੂ ਮੇਰਾ ਵਸ, ਇਹ ਤੋਂ ਵਸਤ ਗੋਪਾਲ ਕੀ। ਗੋਪਾਲ ਦਾ ਅਰਥ ਹੁੰਦਾ ਜੀ ਪਾਲਣ ਵਾਲਾ ਪ੍ਰਮਾਤਮਾ, ਜਿਹੜਾ ਸਾਰਿਆਂ ਨੂੰ ਪਾਲ ਰਿਹਾ ਹੈ। ਇਹ ਤੇਰੀ ਡਿਊਟੀ ਲਾਈ ਸੀ ਪ੍ਰਮਾਤਮਾ ਨੇ ਵੀ ਲੋਕਾਂ ਦਾ ਭਲਾ ਕਰਨਾ ਹੈ ਤੂੰ। ਇਹ ਪ੍ਰਮਾਤਮਾ ਨੇ ਦਿਮਾਗ ਉਹਦੀ ਦਾਤ ਹੈ ਵਾਹਿਗੁਰੂ ਦੀ, ਇਹ ਤਾਂ ਭਲੇ ਵਾਸਤੇ ਦਿੱਤਾ ਸੀ ਤੈਨੂੰ, ਤੂੰ ਆਪਣਾ ਹੰਕਾਰ ਕਰਨ ਲੱਗ ਗਿਆ। ਕਹਿੰਦੇ ਜਦੋਂ ਮਰਜ਼ੀ ਚਾਹਵੇ ਪ੍ਰਮਾਤਮਾ ਵਾਪਸ ਵੀ ਲੈ ਸਕਦਾ ਹੈ, ਜਬ ਭਾਵੈ ਲੈ ਖਸ, ਵਾਪਸ ਵੀ ਲੈ ਸਕਦਾ ਹੈ ਪ੍ਰਮਾਤਮਾ। ਕਦੇ ਵੀ ਜ਼ਿੰਦਗੀ ਵਿੱਚ ਕਿਸੇ ਤਰ੍ਹਾਂ ਦਾ ਹੰਕਾਰ ਨਾ ਕਰੀਏ ਪਿਆਰਿਓ, ਨਾ ਕੋਈ ਵਿੱਦਿਆ ਦਾ, ਨਾ ਕੋਈ ਹੋਰ ਕਾਸੇ ਦਾ। ਜੇ ਕੋਈ ਗੁਣ ਦਿੱਤਾ ਪ੍ਰਮਾਤਮਾ ਨੇ, ਚੰਗੀ ਪੜ੍ਹਾਈ ਦਿੱਤੀ ਹੈ, ਭਲਾ ਕਰੋ ਸਭ ਦਾ। ਜੇ ਕੋਈ ਡਾਕਟਰੀ ਦਾ ਮੰਨ ਲਓ ਕੋਈ ਕੋਰਸ ਹੈ ਕੋਲੇ ਡਾਕਟਰੀ ਦਾ, ਤਾਂ ਭਲਾ ਸੋਚੋ ਕਦੇ ਵੀ, ਇਹ ਨਾ ਸੋਚੋ ਵੀ ਆਪਾਂ ਕਿਸ ਤੋਂ ਲਾਹਾ ਹੀ ਲੈਣਾ ਗਾ। ਕੋਈ ਵਕੀਲ ਦਾ ਕੋਰਸ ਕੀਤਾ, ਕੋਈ ਜੱਜ ਦਾ ਕੋਰਸ ਕੀਤਾ, ਕੋਈ ਨਰਸ ਦਾ ਕੋਰਸ ਕੀਤਾ, ਭਲਾ ਸੋਚੋ ਹਮੇਸ਼ਾ। ਨੌਕਰੀ ਦਿੱਤੀ ਹੈ ਪ੍ਰਮਾਤਮਾ ਨੇ, ਭਲੇ ਵਾਸਤੇ ਭਲਾ ਕਰੋ ਸਭ ਦਾ। ਫਿਰ ਇਹ ਜਨਮ ਲੋਕ ਸੁਖੀਏ, ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਰੀ ਜੀ। ਆਓ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।